ਬਾਪੂ ਜੀ, ਕੀ ਨਾਂ ਤੁਹਾਡਾ?
ਅਨੋਖ ਸਿੰਘ ਜੀ।
ਕਿਹੜਾ ਪਿੰਡ ਜੇ?
ਭੈਣੀ ਮੱਟੂਆਂ ਦੀ।
ਅੱਜ ਇਹ ਹਸਪਤਾਲ ਜ਼ਖਮੀ ਹਾਲਤ ਚ ਆਏ ਹੋ, ਕੀ ਸਾਰੀ ਗੱਲਬਾਤ ਕੀ ਹੋਈ ਹੈ?
ਗੱਲਬਾਤ ਜੀ, ਰਾਤ ਦੇ ਨੌਂ ਵਜੇ ਪਹਿਲਾਂ ਹੀ ਮੈਨੂੰ ਮੈਨੂੰ ਗਾਲਾਂ ਕੱਢਦਾ ਸੀ ਮੁੰਡਾ। ਫਿਰ ਇਹਨੇ ਮੈਂ ਮੈਂ ਲਾਤਾ ਵੀ ਕੋਈ ਰਿਕਾਰਡਿੰਗ ਲਾਤੀ ਕੁੜੀ ਨੂੰ ਆਪਣੀ ਨੂੰ। ਉਹ ਰਿਕਾਰਡਿੰਗ ਤੋਂ ਨੌ ਹੀ ਮੇਰੀ ਫੋਨ ਖੁੰਦੀ ਸੀ ਤੇ ਇਹ ਵੀ ਫੋਨ ਤੋਂ ਇਸੇ ਗੱਲ ਤੋਂ ਮੇਰੇ ਗਲ ਪੈ ਕੇ ਮੁੜ ਕੇ ਸਾਰੀ ਤੇ ਨੌ ਮੇਰੀ ਇੱਟਾਂ ਮਾਰੀਆਂ। ਪਹਿਲਾਂ ਇੱਟ ਚੁੱਕ ਕੇ ਨੌ ਨੇ ਮਾਰੀ ਆ ਵੀ ਕੁੜੀ ਨੂੰ ਆਖੇ ਫੜ ਲਓ ਇਹਨਾਂ ਨੂੰ, ਇਹਨੂੰ ਹੁਣ ਜਾਵੇ ਨਾ ਕਿਸੇ ਇਹ ਹੁਣ ਨਿਕਲੇ। ਬਹੁਤ ਕੁੱਟਮਾਰ ਕੀਤੀ ਆ, ਮਰਨਾ ਉਹ ਹਿਸਾਬ ਨਾਲ ਛੱਡਿਆ।
ਕਾਰਨ ਕੀ ਹੈ, ਵਜ੍ਹਾ ਕੀ?
ਵਜ੍ਹਾ ਵਜ੍ਹਾ ਜੀ ਇਹ ਲੜਕੀ ਇਹਦੀ ਆ, ਉਹ ਮੇਰੇ ਨਾਲ ਆਉਂਦਾ ਵੀ ਇਹਨੇ ਕੁੜੀ ਨੂੰ ਫੜਿਆ ਵਾ।
ਕਿਹੜੀ ਕੁੜੀ ਨੂੰ?
ਇਹਦੀ ਕੁੜੀ ਪਿੰਦਰ ਆ ਦਾ ਨਾਂ।
ਅੱਛਾ।
ਇਹ ਮੇਰੇ ਲੜਕੇ ਦੀ ਪੋਤਰੀ ਮੇਰੀ।
ਅੱਛਾ ਜੀ।
ਤੇ ਉਸੇ ਗੱਲੋਂ ਇਹ ਔਖਾ ਤੇ ਨ- ਗੱਲ ਤੇ ਹੋਰੇ ਕੋਈ ਦੇ ਅਹ, ਵਜੂ ਮੇਰਾ ਲਾਇਆ ਅੱਜ।
ਝੂਠਾ ਝੂਠਾ ਇਲਜ਼ਾਮ ਲਾਉਂਦਾ?
ਝੂਠਾ ਇਲਜ਼ਾਮ ਲਾਉਣ ਡਿਆ।
ਝੂਠਾ ਇਲਜ਼ਾਮ ਲਾਉਂਦਾ।
ਹਾਂਜੀ।
ਠੀਕ ਹੈ। ਹੋਰ ਕੋਈ ਕਾਰਨ ਕੋਈ?
ਕਾਰਨ ਕੋਈ ਇਹ ਗੱਲ ਆ ਵੀ ਚਾਰ ਇਹਨੇ ਚਾਪਾਂ ਮੇਰੀਆਂ ਕੱਢੀਆਂ ਜੀ।
ਅੱਛਾ।
ਬਿਸਤਰੇ ਮੇਰੇ ਸਾਰੇ ਕੱਢੇ ਇਹਨੇ, ਤਿੰਨ ਬਿਸਤਰੇ ਕੱਢੇ ਆ।
ਹੂੰ।
ਭਾਂਡਾ ਠੀਕਰ ਪੇਟੀ ਮੇਰੀ ਸਾਰੀ ਖਾਲੀ ਕੀਤੀ ਆ ਜੀ ਇਹਨੇ।
ਅੱਛਾ।
ਸਮਾਨ ਛੇ ਸੱਤ ਮੰਜੇ ਮੇਰੇ ਇਹਦੇ- ਇਹਦੇ ਕੋਲ ਕਮੀ ਫਿਰਦਾ, ਪੱਖੇ ਅਮ, ਤਾਈਂ ਸਭ ਕੁਝ ਗਏ, ਚੁੱਲ੍ਹਾ ਦੂਜਾ ਇੱਕ ਸਿਲੰਡਰ ਚੁੱਲ੍ਹਾ।
ਕੱਚ ਕੱਚ ਨੌਕਰੀ ਕਰਦੇ ਤੁਸੀਂ ਬਾਪੂ ਜੀ ਪਹਿਲਾਂ?
ਐਫ ਸੀ ਜੀ ਕਰਦਾ ਹਾਂ ਜੀ ਮੈਂ।
ਤੇ ਕੋਈ ਪੈਸਾ ਪੂਸਾ ਵੀ ਮਿਲਿਆ ਕੋਈ?
ਪੈਸਾ ਮਿਲਿਆ ਸੀ, ਉਹ ਕੋਠੀ ਲਾਤੀ, ਇਹ ਇਹ ਇਸੇ ਦੇ ਢਿੱਡ 'ਚ ਪਾਤਾ ਜੋ ਕੁਝ ਹੈ।
ਅੱਛਾ, ਕੋਠੀ ਨੂੰ ਬਣਾ ਕੇ ਦਿੱਤੀ?
ਹਾਂਜੀ।
ਕੀ ਨਾਮ ਮੁੰਡੇ ਦਾ?
ਸਰਜੀਤ ਸਿੰਘ।
ਸਰਜੀਤ ਸਿੰਘ। ਕੰਮ ਕੁਮ ਕੀ ਕਰਦਾ?
ਕੰਮ ਉਹ ਵੀ ਬੱਲੇਦਾਰੀ ਕਰਦਾ, ਇੱਥੇ ਤਰਨ ਤਾਰਨ ਆਉਂਦਾ ਜੀ।
ਅੱਛਾ, ਕਿੰਨੇ ਬੱਚੇ ਦਾ ਟੋਟਲ ਬੱਚੇ ਤੁਹਾਡੇ ਕਿੰਨੇ ਆ?
ਟੋਟਲ ਬੱਚੇ ਪੰਜ ਆ ਜੀ।
ਅੱਛਾ, ਇਹ ਸਭ ਤੋਂ ਛੋਟਾ ਕਿ ਵੱਡਾ ਵਾ?
ਇਹ ਵੱਡੇ ਤੋਂ ਛੋਟਾ ਵਾ।
ਵੱਡੇ ਛੋਟਾ ਵਾ। ਤੇ ਉਹ ਤੁਹਾਡੀ ਜਿਹੜੀ ਬੀਟੀਆਂ ਮਗਰ ਆਈਆਂ, ਇਹ ਕੀ ਆਂਦੀਆਂ?
ਹਾਂਜੀ।
ਹੁਣ ਤੁਹਾਨੂੰ ਕਿੰਨਾ ਕੁੱਟਮਾਰ ਕਿੰਨੀ ਕੀਤੀ ਗਈ ਹੈ?
ਕੁੱਟਮਾਰ ਬਹੁਤ ਜ਼ਿਆਦਾ ਕੀਤੀ ਜੀ, ਥੋੜੀ ਨਹੀਂ ਕੀਤੀ।
ਥਾਣੇ ਦੀ ਦਰਖਾਸਤ ਸੀ?
ਥਾਣੇ ਦਰਖਾਸਤ ਦਿੱਤੀ ਆ। ਕੁੱਟਮਾਰ ਤੇ ਮੈਨੂੰ ਮਾਰਨ ਤੋਂ ਕਸਰ ਨਹੀਂ ਛੱਡੀ। ਖੁੰਡਾ ਮੇਰੇ ਗਲ 'ਚ ਪਾ ਕੇ ਗਲ ਘੁੱਟਦੀ ਤੇ ਮੈਂ ਆਪਣੇ ਬਾਹਾਂ ਨਾਲ ਜ਼ੋਰ ਨਾਲ ਅਗਲੇ ਵੀ ਨਹੀਂ ਗਲ 'ਚ ਵਿੱਚ ਕੁੰਡਾ ਪੈਣ ਤਾਂ ਮੇਰਾ।
ਤੇ ਕੋਈ ਪੁਲਿਸ ਨੇ ਕਾਰਵਾਈ ਕੀਤੀ ਹੁਣ ਤੱਕ ਨਹੀਂ?
ਪੁਲਿਸ ਨੇ ਕਾਰਵਾਈ ਇੱਥੇ ਕੋਈ ਨਹੀਂ ਸੁਣਾਈ ਕੀਤੀ ਸਾਡੀ।
ਕੀ ਮੰਗ ਕਰਦੇ, ਕੀ ਹੁੰਦੇ ਆ?
ਮੰਗ ਕਰਦੇ ਆ ਵੀ ਸਾਡਾ ਸਾਨੂੰ ਇਨਸਾਫ ਦਿੱਤਾ ਜਾਵੇ ਕਿ ਕਿਹਨੂੰ ਬੇਦਖਲ ਕਰਨਾ ਮੈਂ।
ਅੱਛਾ ਜੀ।
ਜੇ ਅੱਜ ਨਹੀਂ ਮੇਰਾ ਲੱਗਾ, ਕੱਲ ਨੂੰ ਮੇਰਾ ਕਿੱਥੋਂ ਸੰਭੂ, ਇਹ ਹੁਣ ਨਹੀਂ ਸਾਂਭ ਸਕਿਆ ਚੱਲ ਚੱਲ ਫਿਰ।
ਤੁਹਾਨੂੰ ਖਤਰਾ ਉਹ ਤੋਂ?
ਖਤਰਾ ਜੀ। ਕਿਹਨੂੰ ਫੋਨ ਕੀਤਾ ਵਾ, ਉਹ ਮੈਨੂੰ ਚੁੱਕ ਕੇ ਮੇਰਾ ਧੀ ਜਵਾਈ ਤੇਜਾ ਹੁਣੇ ਲੈ ਆਏ ਆਪਣੇ ਘਰ।
ਅੱਛਾ।
ਜੇ ਮੈਂ ਉੱਥੇ ਰਹਿੰਦਾ ਤੇ ਮੈਨੂੰ ਇਹਨਾਂ ਮਾਰ ਦੇਣਾ ਸੀਗਾ।
ਮੌਤ ਦਾ ਵੀ ਖਤਰਾ ਮੈਨੂੰ ਤੇ ਵੀ ਗਾਂਹ ਵੀ ਇਹ ਮਾਰ ਸਕਦਾ ਮੈਨੂੰ।
ਜੀ ਤੁਹਾਡਾ?
ਹਾਂਜੀ, ਮੇਰਾ ਨਾਮ ਸਰ ਕੁਲਵਿੰਦਰ ਕੌਰ ਜੀ।
ਤੇ ਕੀ ਗੱਲ ਹੋਈ ਤੁਹਾਡੇ ਆਪਣੇ ਜਿਹੜੇ ਡੈਡੀ ਦੇ ਨਾਲ?
ਸਰ, ਅਸੀਂ ਤੇ ਹੁਣ ਆਪੋ ਆਪਣੇ ਘਰੇ ਹੀ ਤੇ ਇਹਨਾਂ ਨੇ ਹੀ ਦੱਸਿਆ ਵਾ ਕਿ ਮੇਰੇ ਪਹਿਲਾਂ ਗਾਲ ਮੰਦਾ ਕੱਢਦੇ ਤੇ ਮੁੜ ਕੇ ਰਾਤ ਆ ਪੈਣ ਲੱਗ ਗਏ ਆ। ਇਹਨੂੰ ਫੋਨ ਕੀਤਾ ਕਿ ਮੈਨੂੰ ਮਾਰ ਦਿੱਤਾ ਜੇ, ਮੈਨੂੰ ਲੈ ਜਾਓ, ਮੈਂ ਮਰ ਗਿਆ ਜੇ, ਮੈਨੂੰ ਇਹਨਾਂ ਮਾਰ ਦੇਣਾ ਜੇ। ਚਲੋ ਇਹ ਆਏ ਆ, ਲੈ ਗਏ ਗੱਡੀ 'ਚ ਪਾ ਕੇ, ਸਰਪੰਚ ਨੂੰ ਨਾਲ ਲੈ ਕੇ ਫਿਰ ਲੈ ਕੇ ਗਏ ਆ। ਤੇ ਇਹ ਜਦੋਂ ਹੀ ਪੈਂਦਾ ਉਹਦੇ ਪੰਜਵਾਂ ਤੇ ਛੇਵਾਂ ਹੱਲਾ ਹੋ ਗਿਆ ਸੀ। ਅੱਗੇ ਵੀ ਇੱਕ ਦੋ ਵਾਰੀ ਹੱਥੀਂ ਪਿਆ ਸੀ, ਚੱਲ ਅਸੀਂ ਕਹਿੰਦੇ ਹਾਂ ਕਿ ਪੁੱਤ ਹੀ ਆ, ਪਿਓ ਪੁੱਤ ਆ, ਫਿਰ ਕਿਹੜੀ ਗੱਲ ਆ। ਤੇ ਹੁਣ ਤੇ ਐਗਤੀ ਐਗਤੀ ਤੇ ਇਹਨਾਂ ਨੇ ਨੌਵਾਂ ਨੇ, ਪੋਤਰੀਆਂ ਨੇ, ਪੋਤਰੇ ਨੇ, ਕਿਸੇ ਨੇ ਵੀ ਨਹੀਂ ਮਤਲਬ ਕਿ ਬਖਸ਼ਿਆ, ਹੱਦ ਹੀ ਪਾਰ ਕਰ ਦਿੱਤੀ।
ਇਹਨੇ ਮੇਰਾ ਕਮੀਜ਼ ਵੀ ਪਾੜਿਆ ਪਹਿਲੋਂ ਜੀ ਇੱਕ ਵਾਰੀ।
ਇਸ ਕਰਕੇ ਕਿ ਫਿਰ ਅਸੀਂ ਹੁਣ ਚਾਹੁੰਦੇ ਕਿ ਬਾਪੂ ਜੀ ਨੂੰ ਇਨਸਾਫ ਮਿਲੇ।
ਦਰਖਾਸਤ ਹੀ ਥਾਣੇ ਕੋਈ?
ਦਰਖਾਸਤ ਦਿੱਤੀ।
ਕਾਰਨ ਕੀ ਹੈ? ਕਿਹੜੀ ਗੱਲੋਂ ਕੁੱਟ ਮਾਰ, ਕਿਹੜੀ ਗੱਲੋਂ, ਪੈਸਾ ਧੇਲਾ ਕਰਕੇ ਮਾਰਦੇ ਕੋਈ?
ਦਰਖਾਸਤ ਦੀ ਕੋਈ ਸੁਣਵਾਈ ਨਹੀਂ। ਪੈਸਾ ਧੇਲਾ ਦੇ ਵੇਖੋ ਜੀ, ਇਹ ਜਦੋਂ ਰਿਟਾਇਰਮੈਂਟ ਹੋਏ ਸੀ, ਮੰਮੀ ਸਾਡੀ ਦੀ ਡੈਥ ਹੋ ਗਈ ਸੀ, ਤੇ ਜਦੋਂ ਰਿਟਾਇਰਮੈਂਟ ਹੋਏ ਆ, ਸਾਨੂੰ ਭੈਣਾਂ ਨੂੰ ਵੀ ਚਲੋ ਵਿੱਚੋਂ ਰਿਟਾਇਰਮੈਂਟ ਹੋਏ ਤੇ ਸਾਨੂੰ ਦਾਜ ਦਾਉਣ ਨਹੀਂ ਸੀ ਦਿੱਤਾ, ਤੇ ਥੋੜਾ ਥੋੜਾ ਸਾਰੇ ਭੈਣ ਭਰਾਵਾਂ ਨੂੰ ਮਤਲਬ ਕਿ ਇਹਨੇ ਵਿੱਚੋਂ ਦਿੱਤਾ ਹਿੱਸਾ, ਬਾਕੀ ਜਿਹੜਾ ਬਚਿਆ ਪੈਸਾ ਸਾਰੇ ਦੀ ਇਹਨੂੰ ਇਕੱਲੇ ਨੂੰ ਕੋਠੀ ਪਾਤੀ। ਤੇ ਵੱਡੇ ਨੂੰ ਵੀ ਬਥੇਰਾ ਕੁਝ ਦਿੱਤਾ ਵਾ। ਉਹ ਫੇਰ ਪਤਾ ਕੀ ਕਹਿੰਦਾ, ਇੱਕ ਮਿੰਟ, ਉਹ ਕਹਿੰਦਾ ਕਿ ਮੈਨੂੰ ਹੁਣ ਭਾਵੇਂ ਕੁੜੀਆਂ ਕੋ ਇਕੱਠੇ ਕਰਕੇ ਦੇ ਤੇ ਭਾਵੇਂ ਤੂੰ ਦੇ, ਢਾਈ ਲੱਖ ਰੁਪਈਆ ਦੇਏਗਾ ਤੇ ਮੈਂ ਤੈਨੂੰ ਸਾਂਭੂਗਾ, ਨਹੀਂ ਤੇ ਰਿੜਦਾ ਫਿਰ ਚੱਲੇ ਅੱਗੋਂ। ਤੇ ਫਿਰ ਉਹਦਾ ਕੁੜਮ ਦਾ ਤੇ ਪਾਰਟੀ ਸੀ, ਉਹਨੇ ਫੋਨ ਕਰਕੇ ਸੱਦਿਆ ਕਿ ਭਾ ਆ ਜਾ, ਆਪਾਂ ਜਾਣਾ। ਤੇ ਜੇ ਤੈਨੂੰ ਪਤਾ ਸੀ ਕਿ ਉਹਨਾਂ ਦੀ ਪਿਓ ਪੁੱਤਾਂ ਦੀ ਲਾਗਤਬਾਜ਼ੀ ਚੱਲਦੀ ਆ ਤੇ ਤੂੰ ਕਿਉਂ ਸੱਦਿਆ? ਜੇ ਤੂੰ ਸੱਦਿਆ ਵੀ ਤੂੰ ਆਪਣੇ ਘਰ ਰੱਖ ਦੋ। ਫਿਰ ਜਦੋਂ ਇਹਨਾਂ ਦਾ ਧੁਖਦੀ ਧੁਖਦੀ ਚਲੋ ਲਾਗੇ ਤੇ ਨਾਲ ਹੀ ਘਰ ਦੇ ਵਿੱਚ ਹੀ ਤੇ ਘਰ ਆ, ਜੇ ਤੁਹਾਨੂੰ ਪਤਾ ਵਾ ਤੁਸੀਂ ਸਰਪੰਚ ਵਾਲੇ ਚ ਜਾ ਕੇ ਕੀਤਾ ਕਿ ਉਹ ਗਾਲ ਮੰਦਾ ਤੈਅ ਕਰਨ ਇੱਕ ਦੂਜੇ ਨੂੰ, ਤੇ ਤੁਸੀਂ ਉਦੋਂ ਹੀ ਭਾਪੇ ਨੂੰ ਆਪਣੇ ਘਰ ਲੈ ਜਾਓ।
ਹੂੰ ਹੂੰ ਹੁਣ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ?
ਤੇ ਉਹਦੀ ਗਲਤੀ ਇਹ ਆ ਵੱਡੇ ਦੀ।
ਹੁਣ ਪੁਲਿਸ ਨੇ ਕੋਈ ਕਾਰਵਾਈ ਕੀਤੀ ਕੋਈ?
ਨਹੀਂ, ਕੋਈ ਨਹੀਂ ਕੀਤੀ। ਫਿਰ ਇੱਥੋਂ ਤੱਕ ਕਿ ਛਡਾਉਣ ਤੱਕ ਵੀ ਨਹੀਂ ਆਇਆ। ਜਨਾਨੀ ਕਹਿੰਦੀ ਕਿ ਮੈਂ ਆਪਣੇ ਬੰਦੇ ਨੂੰ ਅੰਦਰ ਬੰਦ ਕਰਕੇ ਬੂਹਾ ਮਾਰ ਲਿਆ ਕਿ ਜੇ ਇਹ ਗਿਆ ਤੇ ਇਹਨਾਂ ਦੇ ਸਿਰ ਮੂੰਹ ਪਾਟ ਜਾਣਗੇ।
ਤੁਹਾਡੇ ਮੁੰਡੇ ਨੇ ਮੇਰਾ ਕੁਝ ਦਿੱਤਾ ਜੀ ਮੈਂ।
ਤੇ ਵੇਖੋ ਜੀ, ਹੁਣ ਤੁਸੀਂ ਦੱਸੋ ਕਿ ਵਹੁਟੀ ਨੇ ਆਪਣੇ ਨੇ ਪੁੱਤ ਨੂੰ ਪਿਓ ਤੋਂ ਬਚਾਉਣ ਦੀ ਬਜਾਏ ਖਸਮ ਨੂੰ ਅੰਦਰ ਦੇ ਲਿਆ, ਤੇ ਕੀ ਇਹ ਨਾ ਇਨਸਾਫੀ ਨਹੀਂ ਹੈ? ਹੂੰ ਛਡਾਉਣ ਤੱਕ ਵੀ ਨਹੀਂ ਗਿਆ ਇਹ।
ਛਡਾਉਣ ਵੀ ਨਹੀਂ ਆਇਆ ਮੈਨੂੰ।
ਤੇ ਘਰ ਜੇ ਮੰਨ ਲਓ ਕਿ ਉਹਨੂੰ ਮਾਰ ਕੇ ਸੁੱਟ ਦਿੰਦੇ ਤੇ ਫਿਰ ਕੌਣ ਜ਼ਿੰਮੇਵਾਰ ਸੀ? ਵੱਡਾ ਵੀ ਬਰਾਬਰ ਦਾ ਸੀ। ਇਸ ਕਰਕੇ ਅਸੀਂ ਸਾਡੀ ਮੰਗ ਵੀ ਇਹ ਆ ਤੇ ਇਨਸਾਫ ਵੀ ਇਹ ਆ, ਤੇ ਅਸੀਂ ਚਾਹੁੰਦੇ ਆ ਕਿ ਚਾਹੇ ਤੇ ਫਿਰ ਦੋਵੇਂ ਦੋਵਾਂ ਤੇ ਕਾਰਵਾਈ ਕੀਤੀ ਜਾਵੇ ਤੇ ਦੋਵੇਂ ਬੇਦਖਲ ਹੋਣ।
ਕੀ ਉਹ 'ਚ ਕਾਰਵਾਈ ਕੀਤੀ ਸਰ, ਪਤਾ ਕਰਨਾ ਸੀ ਮਾੜਾ ਜਿਹਾ ਜੀ।
ਉਹ ਜਾਣਾ ਅਜੇ ਉਹਨਾਂ ਪਿੰਡ ਜਾ ਨਹੀਂ ਹੋਇਆ, ਅਜੇ ਕੋਰਟ ਚ ਰੁੱਝੇ ਆ, ਕੋਰਟ ਤੋਂ ਬਾਅਦ ਹੋ ਕੇ ਜਾਣਾ।
ਦਸ ਤਰੀਕ ਦੀ ਸਰ ਵੇਖ ਹੈਗੀ ਗੱਲਬਾਤ ਜੀ ਅੱਜ।
ਉਹਨਾਂ ਦਾ ਕੀ ਪ੍ਰੋਸੀਜਰ ਹੈ? ਪਿਓ ਪੁੱਤ ਦਾ ਝਗੜਾ ਹੋਇਆ ਆਪਸ ਵਿੱਚ ਅੱਜ ਵਿੱਚ ਹੁਣ।
ਹਾਂਜੀ, ਪਿਓ ਝਗੜਾ ਵਾ, ਹਸਪਤਾਲ ਦਾਖਲ ਆ। ਮੈਂ ਕੱਲ ਐਮ ਆਰ ਵੀ ਕੱਟੀ ਉਹਨਾਂ ਦੀ ਕੋਈ ਕੋਈ।
ਐਮ ਐਲ ਆਰ ਤਾਂ ਜੇ ਮਿਲੀ ਨਹੀਂ, ਦਰਖਾਸਤ ਆਈ ਸੀ।
ਹਸਪਤਾਲ ਪਤਾ ਕੀਤਾ, ਕਹਿੰਦੇ ਭੇਜਤੀ ਹੈ ਜੀ, ਸਦਰ ਥਾਣੇ ਭੇਜਤੀ ਹੈ ਤੁਹਾਨੂੰ ਜੀ।
ਉਹ ਤਾਂ ਜੇ ਮਿਲ ਜਾਂਦੀ ਫਿਰ ਐਮ ਐਲ ਤੇ ਕਾਰਵਾਈ ਕਰ ਦਿੰਦੇ ਆ। ਦਰਖਾਸਤ ਆਈ, ਐਮ ਐਲ ਆਰ ਤਾਂ ਜੇ ਮਿਲੀ ਨਹੀਂ।
ਤੁਹਾਡਾ ਫਿਰ ਇਹੋ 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 ਤੁਹਾਡਾ ਵਰਸ਼ਨ ਪਾਦਾ ਜੀ?
ਹਾਂਜੀ।
ਤੁਹਾਡਾ ਇਹੋ ਪੱਖਪਾਤ ਵਰਸ਼ਨ ਪਾਦਾ ਤੁਹਾਡਾ ਵੀ ਤੁਹਾਡਾ।
ਹਾਂ ਹਾਂ, ਬਿਲਕੁਲ ਬਿਲਕੁਲ।
ਠੀਕ ਹੈ।